ਹੁੱਕ ਕੱਢ ਕੇ ਪਤਾ ਹੀ ਨੀ ਲੱਗਿਆ ਵੀ ਟਰਾਲੀ ਪਿੱਛੇ ਡਿੱਗ ਪਈ।
ਉਹਦੇ ਖੱਦਰ ਦੇ ਕੁੜਤੇ ਦੀ ਐ ਕਰ ਲਈ ਝੋਲੀ। ਯਾਰ, ਪੁਰਾਣੇ ਵੇਲੇ ਕਿੰਨੇ ਵਧੀਆ ਹੁੰਦੇ ਸੀ, ਹਨਾ? ਦਾ ਉਦੋਂ ਵੇਲਾ ਸਰਵਣ ਜਾਂਦਾ ਮੰਡੀ, ਹਨਾ?
ਹੂੰ। ਜਾਂਦਾ ਸੀ, ਹਾਂ।
ਕਾਇਮ ਕਾਇ ਲਾਉਂਦਾ ਸੀ ਗੇੜੇ ਮਹੀਨੇ ਚ ਉਹ, ਮਤਲਬ ਕਿ 8-10 ਦਿਨਾਂ ਤੋਂ ਜਾਂਦਾ ਸੀ ਉਹ।
ਹਾਂ, 10-12 ਦਿਨਾਂ ਤੋਂ ਜਾਂਦਾ ਕਿਤੇ।
10-12 ਦਿਨਾਂ ਤੋਂ ਕਿਤੇ ਜਾਂਦਾ, ਹਨਾ?
ਹਾਂ।
2 ਰੁਪਏ ਲੈਂਦਾ ਸਵਾਰੀ ਦੇ।
ਹਾਂ।
ਤੇ ਵੇਖ ਲਾ ਯਾਰ, ਕਿੰਨਾ ਉਹਨੇ ਧੰਦ ਪਿੱਟਿਆ, ਹਨਾ, ਉਹਨਾਂ ਵੇਲਿਆਂ 'ਚ।
ਉਹਨਾਂ ਵੇਲੇ ਤਾਂ ਫਿਰ
ਟੁੱਟਿਆ ਜਿਹਾ ਟਰੈਕਟਰ ਹੁੰਦਾ ਉਹਦੇ ਕੋਲ ਕਮਾਣੀ ਵਾਲਾ ਆਸ਼ਾ।
ਕਮਾਣੇ ਵਾਲਾ, ਹਾਂ।
ਤੇ ਐਂਡਾਂ ਉਂਡਾਂ ਤੇ ਲੀਰਾਂ ਬੰਨੀਆਂ ਹੁੰਦੀਆਂ ਉਹਦੇ।
ਤੇ ਹੋਰ।
ਐਂਡਾਂ ਤੇ ਲੀਰਾਂ ਜਿਹੀਆਂ ਬੰਨ੍ਹ ਕੇ ਉਹ ਨਿਕਲ ਜਾਂਦਾ ਕਿਤੇ, ਉਹ ਵੀ ਐਂਡ ਜਾ ਕੇ ਲੀਰ ਬੰਨ੍ਹ ਲੈਂਦਾ, ਉਵੇਂ ਲਈ ਫਿਰਦਾ ਸੀ, ਹਨਾ ਬਈ। ਉਦੋਂ ਲੋਕਾਂ ਨੂੰ ਯਾਰ ਅਸਲ ਪਤਾ ਕੀ ਹੈ, ਉਦੋਂ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਕਿਵੇਂ ਰਿਪੇਅਰ ਵੀ ਹੋ ਜਾਂਦੇ ਆ ਜਾਂ ਸਮਾਨ ਨਵਾਂ ਵੀ ਮਿਲ ਜਾਂਦਾ ਹੈ ਜਾਂ ਮਿਸਤਰੀ ਵੀ ਹੁੰਦੇ ਆ, ਹਨਾ?
ਯਾਰ ਉਹਨਾਂ
ਇਹਨਾਂ ਚੀਜ਼ਾਂ ਦਾ ਗੁਣ ਗਿਆਨ ਜਦੋਂ ਘੱਟ ਹੀ ਸੀ।
ਹਾਂ।
ਆਪ ਹੀ ਰੱਸੀ ਜੀ ਬੰਨ੍ਹ ਕੇ, ਤਾਰ ਬੰਨ੍ਹ ਲਈ ਤੇ ਐਂ ਲਈ ਫਿਰਦਾ ਸੀ ਉਹ, ਹਨਾ?
ਹੂੰ। ਉਦੋਂ ਤਾਂ ਫਿਰ ਦੇਖ ਲਾ ਤੂੰ, ਜੇ ਜਾਂਦਾ ਮੰਡੀ ਪਿੰਡ 'ਚ ਹੋਕਾ ਮਾਰ ਦਿੰਦਾ ਵੀ ਆ ਜਾਓ ਭਾਈ, ਮੰਡੀ ਜਾਣਾ ਤਾਂ।
ਹਾਂ। ਇੱਕ ਦਿਨ ਪਹਿਲਾਂ ਮਾਰ ਕੇ ਆਉਂਦਾ ਹੋਕਾ ਪਿੰਡ 'ਚ, ਸਾਰੀ ਗਲੀ 'ਚ ਹੋਕਾ ਮਾਰ ਕੇ ਆਉਂਦਾ ਵੀ ਭਾਈ, ਕੱਲ ਨੂੰ ਟਰੈਕਟਰ ਜਾਊਗਾ ਮੰਡੀ, ਆ ਜਾਓ ਭਾਈ।
ਹਾਂ। ਹਾਂ।
ਉਹ ਕਿਹੜੀਆਂ ਬੱਸਾਂ ਆਉਂਦੀਆਂ ਸੀਗੀਆਂ ਯਾਰ, ਹਨਾ?
ਬੱਸਾਂ ਉਦੋਂ ਹੁੰਦੀਆਂ ਨਹੀਂ ਸੀ, ਕੱਚਾ ਰਾਹ ਸੀ ਭਾਵੇਂ ਦਾ ਸਿੱਖੂ ਤਾਈਂ।
ਹਾਂ, ਤੇ ਸਾਰੇ ਲੂਪੀ ਵਰਗੇ, ਗੁੱਚੇ ਵਰਗੇ, ਪੁਰਾਣੇ ਬੁੜੇ ਜਿੰਨੇ ਮੁੱਕੇ ਲੈ ਲੈ ਚੜ ਜਾਂਦੇ, ਮੁੱਕੇ ਮੁੱਕੇ ਦੇ ਲੜ 'ਚ ਬੰਨ੍ਹ ਕੇ ਲਿਆਉਂਦੇ ਥੋੜਾ ਥੋੜਾ ਸਮਾਨ ਕਿ ਨਹੀਂ?
ਤੇ ਤੇ ਹੋਰ ਉਦੋਂ ਕਿੱਥੇ, ਉਹ ਤਾਂ ਬੱਸ ਮੈਂ ਹੈ ਨਹੀਂ ਸੀ ਕੋਈ ਚੀਜ਼।
ਹੈਂ? ਹਾਂ, ਚੇਤੂ ਜ਼ਰੂਰ ਜਾਂਦਾ, ਉਹਦੇ ਕੋਲ ਤਾਂ ਫਿਰ ਉਹਦੀ ਹੱਟੀ ਸੀ ਨਾ, ਬਾਣੀਆਂ ਸੀ।
ਤੇ ਨਾ ਫਿਰ ਆੜਤੀ ਦਾ ਕਰਕੇ ਜਾਣਾ ਪੈਂਦਾ।
ਉਹਦਾ ਹੱਟੀ ਦਾ ਸਮਾਨ ਸਮੂਨ ਮਾੜਾ ਮੋਟਾ ਉਹ ਵੀ ਕਿੰਨਾ ਕੁ ਵਿਚਾਰਾ ਮਿਲਦੀ ਹੈ ਜਾਂ 500 2-400 ਦਾ, ਉਹ ਕੋਈ 200 ਦਾ ਲਿਆਉਂਦਾ ਹੋਣਾ।
ਥੋੜਾ ਜਿਹਾ ਹੁੰਦਾ ਸੀ।
ਇੱਕ ਪੀਪਾ ਜਾਂ ਤੇ ਕੋਈ ਮਾੜਾ ਮੋਟਾ ਹੋਰ, ਹਨਾ, ਅੱਧਾ ਕੁ ਗੱਟਾ ਜਾ ਕਰਕੇ ਇਹੋ ਜਿਹੀ ਉਹ ਲਿਆਉਂਦਾ ਸੀਗਾ।
ਹਾਂ। ਤੇ ਭਾਵੇਂ ਵੇਖ ਲਾ, ਕਿਰਾਇਆ 96 ਰੁਪਈਆ ਕਿਰਾਇਆ ਲੈਂਦਾ ਸੀਗਾ।
ਇੰਨੀ ਰੁਪਈਆ ਕਿਰਾਇਆ ਲੈਂਦਾ ਸੀ ਤੇ ਵੇਖ ਲਾ ਤੂੰ ਕਿੰਨਾ ਚਿਰ ਉਹਨੇ ਚਲਾਇਆ ਇਹ ਕੰਮ।
ਵਾਧੂ ਕੰਮ ਚਲਾਇਆ ਉਹਨੇ ਤਾਂ।
98 ਰੁਪਈਏ ਦਾ ਵੀ ਕਿੱਡੀ ਵੱਡੀ ਸੀ ਉਦੋਂ 98 ਰੁਪਈਆ। ਮਹੀਨੇ 'ਚ ਜਾਣਾ, ਮਹੀਨੇ 'ਚ ਜਾਣਾ ਮੰਡੀ 2 ਦਿਨ ਜਾਂ 3 ਦਿਨ, ਤੇ ਸਵਾਰੀਆਂ ਕਿੰਨੀਆਂ ਲੱਗ ਜਾਂਦੀਆਂ ਸੀ ਉਹਦੇ ਨਾਲ?
ਬਣਦਾ ਹੀ ਨਹੀਂ ਸੀ ਪੈਸਾ। ਹੂੰ, ਹਾਂ।
ਵੱਧ ਤੋਂ ਵੱਧ ਮੈਨੂੰ ਐਂ ਲੱਗਦਾ ਕੋਈ 10 ਕੁ, ਹਨਾ, 10 ਕੁ ਬੰਦੇ ਮਸਾਂ ਹੀ ਤਿਆਰ ਹੁੰਦੇ ਜਾਣ ਨੂੰ ਟਰਾਲੀ 'ਚ।
ਹੂੰ, ਹਾਂ। ਮਸਾਂ।
ਤੇ ਉਹ 98 98 ਨਾਲ ਕਿੰਨਾ ਕੁ ਉਹਨਾਂ ਦਾ ਕਿਰਾਇਆ ਬਣਦਾ ਸੀਗਾ ਯਾਰ। ਪਰ ਫਿਰ ਵੀ ਉਦੋਂ ਬਚਤ ਬਾਈ, 98 ਔਖੀ ਬਣਦੀ ਸੀ, ਬਚਤ ਵੀ ਸੀਗੀ ਉਦੋਂ।
ਉਦੋਂ ਭਾਜੀ ਠਿਆਨੀ ਔਖੀ ਸੀ ਬਣਦੀ। ਬੱਚੇ ਤਾਂ ਸੀ।
98 98 ਦਾ ਜੇ 10 ਬੰਦਿਆਂ ਦਾ 50 5 ਰੁਪਏ ਬਣ ਗਏ ਯਾਰ। 5 ਰੁਪਏ ਤਾਂ ਬਹੁਤ ਵੱਡੀ ਚੀਜ਼ ਹੁੰਦੀ ਸੀ ਉਦੋਂ।
ਯਾਰ, ਮੇਲੇ ਜਾਂਦੇ ਰਹੇ ਰੁਪਈਆ ਲੈ ਕੇ ਤਾਂ।
ਤੇਲ ਤੂਲ ਤਾਂ ਮੈਨੂੰ ਲੱਗਦਾ ਐਵੇਂ ਵਾਂਗੂ ਹੀ ਹੁੰਦਾ ਸੀਗਾ ਉਦੋਂ।
ਹਾਂ।
ਤੇ
ਰੁਪਈਆ ਤਾਂ ਮੇਲੇ ਤੇ ਜਾਂਦੇ ਹੁੰਦੇ ਸੀ ਲੈ ਕੇ।
ਹਾਂ, 1 ਰੁਪਿਆ, 1 ਰੁਪਿਆ ਦਿੰਦੇ ਹਨਾ ਮੇਲੇ ਤੇ ਜਾਣ ਨੂੰ ਬੁੜੇ।
ਹਾਂ।
ਅਮਰੂਦ ਹੀ ਖਾਈ ਜਾਂਦੇ ਉੱਥੇ ਭਾਵੇਂ ਨੇ ਤੇ ਐਵੇਂ ਵਾਂਗੂ।
ਜੱਸੀ ਵਾਲੇ ਮੇਲੇ ਤੇ ਜਾਂਦੇ।
ਹਾਂ, 10 ਪੈਸਿਆਂ ਨੂੰ ਅਮਰੂਦ ਹੁੰਦੇ, ਚੀਰ ਚੀਰ ਕੇ ਲੂਣ ਚ ਲਾਵਾ ਦੇਈ ਜਾਂਦਾ ਉਹ।
ਤੇ ਫਿਰ ਉਦੋਂ ਕਿਹੜਾ ਬੱਸ ਉਡੀਕਣੀ ਸੀ, ਸਿੱਧੇ ਹੋ ਜਾਂਦੇ ਸੀ ਬਾੜਾ ਵੀ ਦੀ।
ਸਿੱਧੇ ਹੋ ਜਾਂਦੇ ਸੀ ਆਪ।
ਹੁਣ ਤਾਂ ਕੋਈ ਕਰਮ ਨਹੀਂ ਤੁਰਦਾ ਬਈ।
ਸਹੀ ਸਹੀ ਗੱਲ ਆ ਭਾਈ, ਬੜਾ ਯਾਰ ਹਨਾ।
ਉਹ ਟਾਈਮ ਹੀ ਚੰਗੇ ਸੀ।
ਉਹ ਟਾਈਮ ਆਖਿਆ ਚੰਗੇ ਆਖਿਆ ਬਾਈ, ਉਹ ਅਸਲ ਨਾ ਉਹ ਟਾਈਮ ਖੁੰਝ ਗਏ ਹੁਣ ਲੋਕਾਂ ਦੇ ਹੱਥ 'ਚ, ਹੁਣ ਨਹੀਂ ਆਉਂਦੇ।
ਹੁਣ ਤਾਂ ਬਸ ਨਾ ਤਾਂ ਹੁਣ ਕੋਈ ਚੱਜ ਦਾ ਕੋਈ ਚੀਜ਼ ਹੈ ਹੀ ਨਹੀਂ ਖਾਣ ਪਾਣਾ।
ਨਾ ਨਾ ਨਾ, ਹੁਣ ਨਹੀਂ ਉਹ ਟਾਈਮ ਆਉਂਦੇ ਬਾਈ। ਕਿੱਡੇ ਸੌਖੇ ਸੀ ਲੋਕ, ਬਹੁਤ ਸੌਖੇ ਸੀਗੇ ਤੇ ਨਾ ਕੋਈ ਗੁੱਸਾ, ਨਾ ਮਸਾਲਾ, ਨਾ ਕੋਈ ਈਰਖਾ ਕਿਸੇ ਨੂੰ।
ਹਾਂ,
ਤੇ ਤੈਨੂੰ ਯਾਦ ਆ ਇੱਕ ਵਾਰੀ ਨੂਪੀ ਤੇ ਕੋਈ ਆ ਇੱਕ ਦੋ ਬੁੜੇ ਜਿਹੇ ਰਲ ਕੇ ਤੇ ਚੇਤੂ ਦੇ ਬਿਸਕੁਟ ਵੀ ਟਰਾਲੀ 'ਚ ਬੈਠੇ ਮਗਰ ਖਾ ਗਏ ਸੀ ਭੋਰ ਭੋਰ ਕੇ।
ਸੌਖੇ ਤਾਂ ਸੀਗੇ। ਟਰਾਲੀ ਸਿੱਟਿਆ ਸੀ ਸਿੱਧੀ ਵਿੱਚ ਹੁੱਕ ਕੱਢ ਕੇ, ਪਤਾ ਹੀ ਨਹੀਂ ਲੱਗਿਆ ਵੀ ਟਰਾਲੀ ਪਿੱਛੇ ਡਿੱਗ ਪਈ।
ਉਹਦੇ ਖੱਦਰ ਦੇ ਕੁੜਤੇ ਦੀ ਐ ਕਰ ਲਈ ਝੋਲੀ ਨੂਪੀ ਨੇ ਕਹਿੰਦੇ, ਤੇ ਬਿਸਕੁਟ ਆ ਭੋਰ ਲਿਆ ਕਰੇ ਤੇ ਮਾਰ ਕੇ ਫੱਕਾ ਤੇ ਭਾਈ ਖਾ ਜਾ ਕਰਨ।
ਤੇ
ਤੇ ਜਦੋਂ ਹੋ ਗਿਆ ਪੀਪਾ ਜਾਂ ਖਾਲੀ, ਤੇ ਉਹ ਭਾਈ ਦਾ ਸੇਖੋ ਵਾਲਾ ਰਾਹ ਤਾਂ ਤੂੰ ਦੇਖਿਆ ਹੀ ਹੈ।
ਸੇਖੋਂ ਰਾਹ ਉੱਖਣ ਵਾਲਾ ਸੀਗਾ ਤੇ।
ਕੱਚਾ ਜਿਹੜਾ ਮਿੱਟ ਹੁੰਦਾ ਰਾਹ 'ਚ ਦੇ ਸਰਕਣੇ ਹੁੰਦੇ ਨਾ ਦੋਨੇ ਪਾਸੇ, ਭੀੜਾ ਜਿਹਾ ਰਾਹ ਹੁੰਦਾ ਜਮੀ ਪਹੀ ਜੀ।
ਹਾਂ। ਹੂੰ।
ਤੇ ਚੱਕ ਪੀਪਾ ਖਾਲੀ ਚਲਾ ਕੇ ਭਾਈ ਸਰਕਣੇ 'ਚ ਮਾਰਿਆ ਉਹਨੇ ਹਨਾ। ਆ ਕੇ ਅੱਡੇ ਤੇ ਚੇਤੂ ਉਹ ਮੇਰਾ ਇੱਥੇ ਪੀਪਾ ਸੀ। ਕੁਛ ਚਿਰ ਤਾਂ ਨਾ ਬੋਲੇ ਭਾਈ, ਉਹ ਵੇਲਾ ਦੇ ਕਿੰਨਾ ਭਲਾ ਸੀ ਬੰਦਾ।
ਹੂੰ। ਹੂੰ।
ਕੁਛ ਚਿਰ ਤਾਂ ਨਾ ਬੋਲੇ ਤੇ ਜਦੋਂ ਉਹਨਾਂ ਨੇ ਸੋਚਿਆ ਵੀ ਭਾਈ ਇਹ ਤਾਂ ਹੁਣ ਹਟਦਾ ਹੀ ਨਹੀਂ ਪੁੱਛਣੋਂ, ਉਹ ਕਹਿੰਦਾ ਉਹ ਪਿਆ ਹੋਣਾ ਤੇਰਾ ਪੀਪਾ, ਕਹਿੰਦਾ ਕਿਤੇ ਸੇਖੂ ਵਾਲੇ ਸਰਕਣੇ ਚੋਂ ਹੈ। ਕਹਿੰਦਾ ਭਾਲਦਾ ਪੀਪਾ, ਪੀਪਾ ਘੰਟਾ ਹੋ ਗਿਆ ਪੀਪਾ ਪੀਪਾ ਕਰੀ ਜਾਂਦੇ ਨੂੰ।
ਹਾਂ, ਲਿਆ ਉੱਖਲ ਜਾ ਕੇ ਉਹ ਤਾਂ ਭਾਈ।
ਉਹ ਕਹਿੰਦਾ ਤੁਹਾਡੀ ਦਵਾ ਪੱਟੀ ਹੋ ਜਾਏ,
ਹੂੰ।
ਬਿਸਕੁਟ ਤਾਂ ਖਾ ਲਏ ਸੀ ਨਾ, ਪੀਪਾ ਦਾ ਨਾਮ ਮੇਰਾ ਸਿੱਟ ਦੇ।
ਹਾਂ,
ਉਹਦੇ ਨਾਲ ਐਡੇ ਭਲੇ ਵੇਲੇ ਸੀ ਹੈ।
ਇਹ ਤਾਂ ਹੈ ਹੀ। ਚੰਗੇ ਸਟਾਈਲ।
ਹਾਂ, ਬੜਾ ਯਾਰ ਵੇਲਾ ਬਹੁਤ ਚੰਗਾ ਸੀ ਅਸਲ ਚ ਨਾ ਭੈਣ ਨਾ ਇੰਨਾ ਚੰਗਾ ਵੇਲਾ ਬਈ ਹੁਣ ਤਾਂ ਨਹੀਂ ਆਉਂਦਾ।
ਉਹ ਬਈ ਉਦੋਂ ਲੋਕ ਸੌਖੇ ਸੀ, ਹੁਣ ਤਾਂ ਸਾਰਾ ਭੱਜਾ ਭਜਾਈ ਹੈ, ਪੈਸੇ ਦੀ ਰਹਿ ਗਈ ਦੁਨੀਆ
ਨਾ ਨਾ, ਹੁਣ ਤਾਂ ਬਸ ਖਤਮ ਹੋ ਗਈ ਕਹਾਣੀ ਭੈਣ ਦੀ ਹੈ ਨਾ।
ਜਮਾਂ।
ਪੈਸੇ ਦੀ ਦੁਨੀਆ ਰਹਿ ਗਈ, ਪੈਸੇ ਦੀ ਰਹਿ ਵੀ ਗਈ, ਪੈਸੇ ਦੀ ਪੈਸਾ ਬਣਦਾ ਵੀ ਨਹੀਂ, ਨਾ ਬਣਦਾ ਤੇ ਨਾ ਪੈਸੇ ਤੋਂ ਬਿਨਾਂ ਦੁਨੀਆ ਸਾਰਦੀ ਹੈ। ਇੰਨੀ ਭਾਗ ਦੌੜ ਪੈਸੇ ਦੇ ਵਿੱਚ ਤਾਂ ਜੋ ਅੱਗੇ ਉਹ ਮੂਕੇ ਦੇ ਲੜ ਕਿੰਨਾ ਕੁ ਦਾ ਸਮਾਨ ਬੰਨ ਕੇ ਲਿਆਉਂਦੇ ਹੋਣਗੇ ਮੰਡੀੋਂ, ਕਿੰਨਾ ਕੁ ਨਾ।
ਨਾ ਹੁਣ ਤਾਂ ਪਕਾਈ ਹੈ, ਨਾ ਖਾਣਾ ਪੀਣਾ ਹੀ ਹੈ ਨਹੀਂ ਚੱਜ ਦਾ, ਕੈਮੀਕਲ ਹੈ ਸਾਰਾ।
ਤੇ
ਅੱਗੇ ਫਿਰ ਘਰ ਦਾ ਹੀ ਸੀ ਸਾਰਾ ਕੁਛ, ਗੁੜ ਦਾ ਗੁੜ ਵੀ ਘਰੇ ਕੱਢ ਲੈਂਦੇ ਸੀ ਸੰਧਾਰੀਆਂ ਦਾ,
ਘਰ ਦਾ ਸੀਗਾ ਸਾਰਾ ਕੁਛ ਤੇ ਘਰੇ ਹੀ ਸਰੀ ਜਾਂਦਾ ਸੀਗਾ। ਹਾਂ, ਘਰੇ ਹੀ ਸਰੀ ਜਾਂਦਾ ਸੀ।
ਤੇ ਦੁੱਧ ਬਾਅਦ ਘਰੇ ਹੁੰਦਾ,
ਦੁੱਧ ਬਾਅਦ ਘਿਓ ਤਾਂ ਯਾਰ ਬੁੜੀਆਂ ਐ ਰੱਖਦੀਆਂ ਰਿੜਕਣੇ ਭਰ ਭਰ ਕੇ ਹੈਂ।
ਵਾਧੂ ਪਿਆ ਹੁੰਦਾ ਚੰਗਾ।
ਕੋਈ ਨੂਪੀ ਦੇ ਤਾਂ ਬਾਹਲੇ ਉਹ ਹੁੰਦੇ ਸੀਗੇ, ਕਹਿੰਦੇ ਨੂਪੀ ਬੁੜੀ ਦੱਸ ਦਿੰਦੀ ਸੀ ਇਹ ਅੰਬੋ, ਕਹਿੰਦੇ ਥੱਲੇ ਤੋਂ ਕੋਠੀ 'ਚ ਚੌੜੀਆਂ ਕੰਧਾਂ ਹੁੰਦੀਆਂ ਕੱਚੀਆਂ, ਉਹਦੇ ਵਿੱਚ ਆ ਕੋਠੀ ਬਣਾਈ, ਉਹਦੇ ਵਿੱਚ ਰਿੜਕਣਾ ਭਰਿਆ ਹੁੰਦਾ ਘਿਓ ਦਾ।
ਹੂੰ। ਹੂੰ। ਆਹੋ।
ਤੇ ਉਹ ਰਿੜਕਣਾ ਘਿਓ ਦਾ ਭਰਿਆ ਤੇ ਇਹਨੇ ਨੂਪੀ ਨੇ ਕੀ ਕੀਤਾ, ਕਹਿੰਦੇ ਥੱਲੇ ਡੀਕਰੀ ਕੱਢ ਲਈ।
ਪਿੰਨੀਆਂ ਵੱਟ ਕੇ ਕੋਟ ਦੀ ਜੇਬ 'ਚ ਪਾ ਲੈਂਦਾ ਸੀ
ਹਾਂ, ਪਿੰਨੀਆਂ ਵੱਟ ਕੇ ਤੇ ਘਿਓ ਦੀਆਂ ਤੇ ਕੋਟ ਦੀ ਜੇਬ 'ਚ ਹੀ ਪਾ ਕੇ ਲੈ ਜਾ ਕਰੇ ਖੇਤ, ਤੇ ਖੇਤ ਜਾ ਕੇ ਖਾਇਆ ਕਰੇ ਵੀ ਉਹ ਤਾਂ।
ਸਿਆਲਾਂ ਵੇਲੇ। ਗੁੜ ਰੱਖਦਾ ਇੱਕ ਜੇਬ 'ਚ, ਡੋਲਾ ਬੁੰਦੀ ਗੁੜ ਦੇ ਬੰਨ ਲਈ
ਹਾਂ ਹਾਂ, ਡਲਾ ਗੁੜ ਦਾ ਲੈ ਜਾਂਦਾ ਤੇ ਨਾਲ ਉਹ ਦੋ ਪਿੰਨੀਆਂ ਘਿਓ ਦੀਆਂ ਉਹ ਵੱਟ ਕੇ ਲੈ ਜਾਂਦਾ ਸਿਆਲ 'ਚ, ਤੇ ਉੱਥੇ ਖੇਤ ਜਾ ਕੇ ਖਾਇਆ ਕਰੇ। ਉਹ ਇੱਕ ਦਿਨ ਕਿਤੇ ਕੋਈ ਬੁੜੀ ਆਈ ਮੁੱਲ ਲੈਣ ਨੂੰ ਘਿਓ, ਤੇ ਬੁੜੀ ਨੇ ਜਦੋਂ ਉੱਤੋਂ ਮਾਰਿਆ ਉਹ ਖੁਰਚਣਾ ਤੇ ਉਹ ਤਾਂ ਥੱਲੇ ਹੀ ਗਿਆ।
ਹਾਂ।
ਜਦੋਂ ਦੇਖਿਆ ਕੱਢ ਕੇ ਵੀ ਇਹ ਤਾਂ ਥੱਲੇ ਤਾਂ ਖੋਖਾ ਹੀ ਹੋਇਆ ਪਿਆ ਸਾਰਾ।
ਹਮ,
ਅੱਗੇ ਯਾਰ ਮੈਂ ਨਾ ਯਾਰ ਬਹੁਤ ਬਾਈ ਦੁਨੀਆ ਅਸਲ ਨਾ ਜਿਹਨੂੰ ਪਹਿਲਾਂ ਵੇਲੇ ਦੇਖੇ ਆ ਨਾ, ਉਹ ਤਾਂ ਬੰਦਾ ਪਛਤਾਉਂਦਾ ਇਸ ਵੇਲੇ।
ਅੱਗੇ ਤਾਂ ਫਿਰ ਟਾਈਮ ਵੀ ਚੰਗਾ ਸੀਗਾ। ਹੂੰ। ਆ ਹੁਣ ਤਾਂ ਉਹ ਟਾਈਮ ਉਹ ਮੈਂ ਕਰਿਆ ਸੀ ਨਾ, ਦੋ ਪੀਪੇ ਭਰੇ ਪਏ ਗਏ ਉਹਦੇ, ਤੇ ਮੈਂ ਕੀ ਕਰਿਆ, ਇੱਕ ਪੀਪੇ ਨੂੰ ਵਾਢਾ ਲਾ ਲਿਆ।
ਹਾਂ, ਹੁਣ ਤਾਂ ਜੇ ਹੁਣ ਜਵਾਕਾਂ ਦੇ ਵਿਚਾਰਿਆਂ ਨੇ ਦੇਖੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਦਾ।
ਖੇਤੋਂ ਆਇਆ ਕਰਾਂ, ਹਲ ਛੱਡ ਕੇ ਤੇ ਭਰਿਆ ਕਰਾਂ ਬਾਹ ਬਾਟੀ ਜੀ ਕਰਕੇ ਆਦੀ ਜੀ ਦੇ ਵਿੱਚ ਮੁੱਠੀ ਸ਼ੱਕਰ ਹੈ।
ਹਾਂ, ਹੁੰਦਾ ਹੀ ਖੁੱਲਾ ਸੀਗਾ ਯਾਰ।
ਨਾਮੇ ਹੋਰੀ ਆ ਗਏ ਤੇ ਬੇਬੇ ਕਹਿੰਦੀ ਘਿਓ ਤਾਂ ਵਾਧੂ ਪਿਆ ਹੈ ਕਿ ਤੇ ਲੈ ਜਾਓ ਪੀਪਾ ਜਿਹਾ ਮੇਰਾ ਡੇਰੇ ਲਾ ਹੀ ਪਿਆ ਸੀਗਾ। ਮੈਂ ਤਾਂ ਉੱਠ ਕੇ ਬਾਹਰ ਤੁਰ ਗਿਆ।
ਹਾਂ।
ਬੁੜੀ ਨੇ ਜਦੋਂ ਦੇਖਿਆ ਵੀ ਕਹਿਣਾ ਤਾਂ ਕੀ ਸੀਗਾ, ਉਹ ਆਏ ਭਾਈ ਤੂੰ ਤਾਂ ਕਹਿੰਦੀ ਘਿਓ ਵਾਧੂ ਪਿਆ, ਉਹ ਕਹਿੰਦੀ ਘਿਓ ਦਾ ਸੀਗਾ।
ਕਹਿਣਾ ਕੀ ਹੁੰਦਾ, ਕਹਿਣ ਵਾਲਾ ਵੀ ਕਹਿਣ ਵਾਲਾ ਹੁੰਦਾ ਤਾਂ ਐਂ ਹਰਕਤਾਂ ਹੀ ਨਾ ਕਰਦੇ। ਕਹਿਣਾ ਕਿਹਨੂੰ ਤਾਂ ਕਰਨਾ ਕਰਾ ਖਾ ਲਿਆ ਤਾਂ ਖਾ ਲਿਆ ਬਸ।
ਨਹੀਂ ਖਾ ਲਿਆ ਤਾਂ ਖਾ ਲਿਆ ਚੱਲ। ਉਦੋਂ ਤਾਂ ਬਈ ਇਹੋ ਜਿਹਾ ਕੰਮ ਸੀਗਾ, ਘਿਓ ਵੀ ਲੈ ਵੀ ਜਾਂਦੇ ਸੀ ਸਕੀਮ ਨਾਲ।
ਤੇ ਖਰਾਬ ਹੀ ਨਹੀਂ ਹੁੰਦਾ ਸੀ। ਅੱਜ ਕੱਲ੍ਹ ਤਾਂ ਤੂੰ ਐਂ ਕਰਕੇ ਉਹ ਜੇ ਬਣਾ ਲੇਗਾ ਤਾਂ ਤੇਰਾ ਮਹੀਨੇ ਤੋਂ ਵੱਧ ਕੱਢਦਾ ਨਹੀਂ।
ਹੁਣ ਤਾਂ ਘਿਓ ਕਿਹੜਾ, ਹੁਣ ਤਾਂ ਜ਼ਹਿਰ ਹੈ। ਹੁਣ ਤਾਂ ਜੇ ਕਿਸੇ ਨੇ ਖਾ ਲਿਆ ਮਾੜਾ ਜਿਹਾ ਤੇ ਭੈਣ ਦਾ ਯਾਰ ਉਹ ਨਹੀਂ ਬਚਦਾ।
ਜ਼ਹਿਰ ਹੈ, ਜ਼ਹਿਰ, ਜ਼ਹਿਰ। ਸਾਲ ਸਾਲ, ਦੋ ਦੋ ਸਾਲ, ਦੋ ਦੋ ਸਾਲ ਘਿਓ ਪਿਆ ਰਹਿੰਦਾ ਰੜਕਣਿਆਂ 'ਚ।
ਉਦੋਂ ਘਿਓ ਚੰਗਾ ਹੁੰਦਾ ਸੀ, ਬਿਨਾਂ ਤੋਂ ਰੇਹਾਂ ਰੂਹਾਂ ਤੋਂ ਬਿਨਾਂ ਹੁੰਦੇ।
ਹਾਂ, ਤੌੜਿਆਂ 'ਚ ਪਾ ਕੇ ਬੁੜੀਆਂ ਰੱਖਦੀਆਂ। ਹਾਂ, ਉਹ ਛੋਲੇ ਖਾਂਦੀਆਂ ਮੰਗਾਂ ਭੈਣ ਚੋਦੀਆਂ ਛੋਲੇ ਖਾਂਦੀਆਂ।
ਪਸ਼ੂ ਖਾਂਦੇ ਸੀ ਬਿਨਾਂ ਰੇਹਾਂ ਵਾਲਾ ਅੰਨ ਤੇ ਉਹ ਜਿਹਾ।
ਹੁਣ ਤਾਂ ਬਾਈ ਕਹਾਣੀ ਖਤਮ ਹੈ। ਹੁਣ ਤਾਂ ਰਿਸ਼ਵਤ ਮਹੀਨੇ ਤੋਂ ਬਾਅਦ ਘਿਓ ਤੇਰਾ ਉਹੀ ਸਮੈਲ ਮਾਰਨ ਲੱਗ ਜਾਂਦੀ ਹੈ, ਭਾਵੇਂ ਜਮਾਂ ਤੂੰ ਘਰੇ ਜ਼ਹਿਰ ਬਣਦੀ,
ਹੁਣ ਤਾਂ ਜ਼ਹਿਰ ਬਣ ਜੂ, ਹੁਣ ਹੈ ਨਹੀਂ ਘਿਓ ਕੋਈ।
ਕੋਈ ਤੁੱਕ ਹੀ ਨਹੀਂ ਬਣਦਾ ਹੁਣ। ਬੜੀ ਯਾਰ ਸ਼ਹਿਨਸ਼ਾਹੀ ਵੇਲਾ ਸੀ ਉਦੋਂ, ਬਹੁਤ ਭੈਣ ਦਾ ਚੰਗਾ ਵੇਲਾ ਸੀ।
ਹੁਣ ਤਾਂ
ਅਸਲ 'ਚ ਨਜ਼ਾਰੇ ਲੈ ਗਏ ਉਹ ਲੋਕ। ਹੁਣ ਤਾਂ ਬਈ ਨਾ, ਹੁਣ ਤਾਂ ਨਾ ਐਵੇਂ ਧੰਦ ਪਿੱਟਣ ਵਾਲੀ ਗੱਲ ਹੈ।
ਉਦੋਂ ਵਧੀਆ ਬਈ ਉਦੋਂ।
ਕਰਜ਼ਾ ਕੋਈ ਜਾਣਦਾ ਨਹੀਂ ਸੀ ਉਦੋਂ। ਅੱਜ ਕੱਲ੍ਹ ਬੱਚਾ ਜੰਮ ਪਿਆ ਨਾ, ਥੋੜ੍ਹਾ ਜਿਹਾ ਜਦੋਂ ਹੁਸ਼ਿਆਰ ਹੋ ਗਿਆ, ਪੜ੍ਹਨ ਲੱਗ ਗਿਆ, ਉਹਦੇ ਤੇ ਪੜ੍ਹਾਈ ਦਾ ਬੋਝ ਹੈ।
ਹੂੰ ਹੂੰ
10 ਕੁ ਸਾਲ ਪੜ੍ਹਨ ਤੋਂ ਬਾਅਦ ਫਿਰ ਕਹਿੰਦੇ ਤੈਨੂੰ ਪੜ੍ਹਾਈ ਤੇ ਲੋਨ ਚੱਕ ਦਿੰਦੇ ਆ। ਅੱਜ ਕੱਲ੍ਹ ਤਾਂ ਨਾ ਮਤਲਬ ਕਰਜ਼ਾ ਸਿਰੋਂ ਉਤਰਦਾ ਹੀ ਨਹੀਂ, ਬੰਦਾ ਕਰਜ਼ਾ ਲੈ ਕੇ ਹੀ ਮਰ ਜਾਂਦਾ ਹੈ।
ਹਾਂ, ਹੁਣ ਤਾਂ ਫਿਰ
ਤੇ ਉਦੋਂ ਕਰਜ਼ਾ ਨਾਮ ਕੋਈ ਜਾਣਦਾ ਹੀ ਨਹੀਂ ਸੀਗਾ ਯਾਰ। ਸਾਰੀ ਸਾਰੀ ਰਾਤ ਦੋ ਖੁੰਡੀ ਖੇਡੀ ਜਾਂਦੇ, ਸਾਰੀ ਸਾਰੀ ਰਾਤ ਕਬੱਡੀ ਖੇਡੀ ਜਾਂਦੇ।
ਉਦੋਂ ਤਾਂ ਹੀ ਨਹੀਂ ਗਾ,
ਭੈਣ ਦੇ ਨਾਲ ਵੇਲਾ ਹੀ ਇਹੋ ਜਿਹਾ ਸੀਗਾ, ਸਾਰੀ ਰਾਤ ਉਹ ਸਾਰੇ ਪਿੰਡ 'ਚ ਭੱਜੇ ਫਿਰਦੇ, ਚੀਕਾਂ ਮਾਰਦੇ।
ਉਦੋਂ ਹੈ ਨਹੀਂ ਸੀ ਬਈ। ਸਾਰੀ ਸਾਰੀ ਰਾਤ ਤੁਰੇ ਹੀ ਫਿਰਦੇ ਜਵਾਕ।
ਕੋਈ ਆਇਆ ਤਾਂ ਹੀ ਨਹੀਂ ਸੀਗਾ ਵੀ ਤੁਸੀਂ ਪੈਂਦੇ ਨਹੀਂ, ਸ਼ੁਰੂ ਹੋਏ ਸਾਨੂੰ ਨਹੀਂ ਪੈਣ ਦਿੰਦੇ, ਹਨਾ। ਅੱਜ ਕੱਲ੍ਹ ਤਾਂ ਤੂੰ ਮਾੜਾ ਜਿਹਾ ਦੂਜੀ ਗਲੀ 'ਚ ਜਾ ਕੇ ਇੱਕ ਚੀਕ ਮਾਰ ਕੇ ਦਿਖਾ ਦੇ, ਅਗਲਾ ਉਹਦੀ ਗੰਡਾਸਾ ਕੱਢ ਲੂ।
ਹੂੰ ਹੂੰ। ਹਾਂ, ਹੁਣ ਤਾਂ 8 ਵਜੇ ਤੋਂ ਬਾਅਦ ਬਾਹਰ ਨਿਕਲਦਾ ਕੰਮ ਨਹੀਂ ਗਾ, ਮਾਤਾ ਕਾਂਡ ਹੋਈ ਜਾਂਦੇ ਆ।
ਨਾ ਮਤਲਬ ਜਿਹਨੇ ਉਹ ਵੇਲਾ ਜਿਸ ਬੰਦੇ ਨੇ ਦੇਖਿਆ ਨਾ ਬਈ, ਉਹ ਬੰਦਾ ਪਛਤਾਉਂਦਾ ਇਸ ਵੇਲੇ ਨੂੰ, ਉਹ ਵੇਲਾ ਗਿਆ ਟੱਪ।
ਉਦੋਂ ਮੋਹ ਕਰਦੇ ਸੀ ਲੋਕ ਇੱਕ ਦੂਜੇ ਦਾ।
ਇੱਕ ਦੂਜੇ ਦਾ ਮੋਹ ਕਰਦੇ ਸੀ ਜਨਤਾ, ਭੈਣ ਚੋਦ ਪ੍ਰੇਮ ਸੀ ਹਰ ਇੱਕ ਬੰਦੇ ਨੂੰ।
20-20 ਜਣੇ ਇਕੱਠੇ ਹੋ ਕੇ ਰਾਤ ਨੂੰ ਬਾਤਾਂ ਪਾਈ ਜਾਂਦੇ।
ਰਾਤ ਨੂੰ ਬਾਤਾਂ ਪਾਉਂਦੇ, ਬੜਾ ਭੈਣ ਚੋਦ ਨੂੰ ਸ਼ੁਗਲ ਮੇਲਾ ਕਰਦੇ ਯਾਰ, ਹੱਸਦੇ ਖੇਡਦੇ ਹਨਾ।
ਤੇ ਹੋਰ।
ਪਿੜ ਪੁੜ ਵਾਹ ਕੇ ਕਣਕਾਂ ਜਿਹੀਆਂ ਕੱਢਦੇ, ਜੇ ਕੋਈ ਪਿੱਛੇ ਰਹਿ ਜਾਂਦਾ ਸਾਰੇ ਵਗ ਜਾਂਦੇ।
ਮਹੀਨਾ 20-20
ਹਾਂ, ਮਹੀਨਾ ਮਹੀਨਾ, ਡੂਢ ਡੂਢ ਮਹੀਨਾ ਲਮਕੀ ਜਾਂਦੇ ਪਿੜਾਂ 'ਚ, ਤੇ ਜੇ ਕੋਈ ਪਿੱਛੇ ਰਹਿ ਜਾਂਦਾ ਸਾਰਾ ਪਿੰਡ ਉੱਠ ਕੇ ਵਗ ਜਾਂਦਾ, ਚਲੋ ਯਾਰ ਫਲਾਨਾ ਪਿੱਛੇ ਰਹਿ ਗਿਆ।
ਕੱਢੀ ਜਾਂਦੇ। ਤੇ ਹੋਰ।
ਕਢਾ ਕੇ ਲਿਆਵੇ ਉਹਦੇ ਨਾਲ ਹਨਾ।
ਉਦੋਂ ਫਿਰ ਟਾਈਮ ਚੰਗੇ ਸੀ।
ਹਾਂ, ਉਹ ਬਹੁਤ ਚੰਗੇ ਸੀ ਉਹ ਵੇਲਾ ਤਾਂ। ਹੁਣ ਤਾਂ ਯਾਰ ਨਾ ਸਾਰੀ ਕਹਾਣੀ ਖਤਮ ਹੋ ਗਈ ਭੈਣ ਜੀ। ਹੁਣ ਤਾਂ ਨਾ ਵੇਖ ਵੇਖ ਉਹ ਵੇਲੇ ਨੂੰ ਯਾਦ ਕਰ ਕਰ ਨਾ ਕਈ ਵਾਰੀ ਪਛਤਾਵਾ ਲੱਗ ਜਾਂਦਾ।